ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ ਹਫਤੇ ਦੀ ਆਪਾਂ ਗੱਲ ਕਰਨੀ ਹੈ, ਯਾਨੀ ਕਿ ਹਫ਼ਤਾਵਾਰੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨੀ ਹੈ। ਇੱਕੀ ਤੋਂ ਲੈ ਕੇ ਸਤਾਈ ਮਈ ਤੱਕ ਜਿਹੜਾ ਆ ਮੌਸਮ ਕਿੱਦਾਂ ਦਾ ਰਹਿ ਸਕਦਾ ਜੀ ਅਤੇ ਮੀਂਹ ਝੱਖੜ ਦੇ ਕਿੰਨੇ ਕੁ ਆਸਾਰ ਨੇ, ਤੁਹਾਨੂੰ ਦੱਸਾਂਗੇ। ਸੈਟਲਾਈਟ ਤਸਵੀਰਾਂ ਤੁਹਾਡੇ ਸਾਹਮਣੇ ਨੇ ਜੀ, ਲਗਭਗ ਸ਼ਾਮ ਹੋ ਚੱਲੀ ਆ ਵੀਹ ਮਈ ਦੀ। ਪੰਜਾਬ ਦੀ ਗੱਲ ਕਰੀਏ ਜੀ, ਇਸ ਵੇਲੇ ਬਹੁਤੇ ਭਾਗਾਂ ਦੇ ਵਿੱਚ ਗਰਮ ਮੌਸਮ ਬਣਿਆ ਹੋਇਆ। ਅੱਜ ਦਾ ਦਿਨ ਬਹੁਤ ਤਪ ਰਿਹਾ ਅਤੇ ਬਹੁਤ ਕਹਿ ਸਕਦੇ ਹਾਂ ਹੁੰਮਸ ਜਿਹੜੀ ਬਣੀ ਹੋਈ ਆ ਪੰਜਾਬ ਦੇ ਸਾਰੇ ਖੇਤਰਾਂ ਦੇ ਵਿੱਚ, ਭਾਵੇਂ ਮਾਝਾ ਖੇਤਰ ਹੈ, ਦੁਆਬਾ, ਮਾਲਵਾ, ਸਾਰੇ ਖੇਤਰਾਂ ਦੇ ਵਿੱਚ ਗਰਮੀ ਨੇ ਪੂਰੇ ਵੱਟ ਕੱਢੇ ਹੋਏ ਨੇ। ਚਾਲੀਆਂ ਤੋਂ ਪਲੱਸ ਟੈਂਪਰੇਚਰ ਸਾਰੇ ਜ਼ਿਲ੍ਹਿਆਂ ਦੇ ਵਿੱਚ ਚੱਲ ਰਹੇ ਨੇ। ਪਹਾੜਾਂ ਦੇ ਲਾਗੇ ਜਿਹੜੇ ਜ਼ਿਲ੍ਹੇ ਪੈਂਦੇ ਆ, ਹੁਸ਼ਿਆਰਪੁਰ, ਸ਼੍ਰੀ ਅਨੰਦਪੁਰ ਸਾਹਿਬ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਚਾਲੀਆਂ ਤੋਂ ਪਲੱਸ ਟੈਂਪਰੇਚਰ ਹੈ ਜਿਹੜੇ ਦਰਜ ਹੋ ਰਹੇ ਨੇ। ਅੱਜ ਦੀ ਰਾਤ ਗਰਮ ਰਹਿਣ ਵਾਲੀ ਹੈ ਜੀ। ਅਲਰਟ ਵੀ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ ਅਤੇ ਬੀਤੇ ਦਿਨਾਂ ਦੇ ਮੁਕਾਬਲੇ ਜਿੱਥੇ ਸਤਾਈ, ਅਠਾਈ, ਉਨੱਤੀ ਦੇ ਆਸ-ਪਾਸ ਮੈਕਸੀਮਮ ਟੈਂਪਰੇਚਰ ਰਾਤਾਂ ਦੇ ਚੱਲਦੇ ਨੇ, ਉਹਨਾਂ ਦੇ ਵਿੱਚ ਵੀ ਵਾਧਾ ਹੋ ਸਕਦਾ। ਸੋ ਅੱਜ ਦੀ ਰਾਤ ਵੀ ਜਿਹੜੀ ਆ ਹੁੰਮਸ ਵਾਲੀ ਹੋਏਗੀ ਅਤੇ ਬਹੁਤੇ ਭਾਗਾਂ ਦੇ ਵਿੱਚ ਮੌਸਮ ਗਰਮ ਅਤੇ ਖੁਸ਼ਕ ਅਤੇ ਸਾਫ਼ ਰਹੇਗਾ। ਆਉਂਦੇ ਜਿਹੜੇ ਤਿੰਨ ਚਾਰ ਦਿਨ ਨੇ ਜੀ, ਪੱਛਮੀ ਸਿਸਟਮ ਦੇ ਸਦਕਾ ਮੀਂਹ ਦੇ ਆਸਾਰ ਨੇ। ਕਿਤੇ ਕਿਤੇ ਤਗੜਾ ਹਨੇਰ ਝੱਖੜ ਚੱਲ ਸਕਦਾ ਅਤੇ ਕਿਤੇ ਕਿਤੇ ਤੂਫਾਨੀ ਹਵਾਵਾਂ ਦੇ ਨਾਲ ਤਗੜੀ ਗੜੇਮਾਰ ਹੋ ਸਕਦੀ ਹੈ। ਸੋ ਪੰਜਾਬ ਦੇ ਵਿੱਚ ਮਾਝਾ, ਦੁਆਬਾ, ਪੁਆਧ, ਇਹ ਫਿਰ ਤੋਂ ਆਸਾਰ ਇਹਨਾਂ ਜ਼ਿਲ੍ਹਿਆਂ ਦੇ ਵਿੱਚ, ਇਹਨਾਂ ਖੇਤਰਾਂ ਦੇ ਵਿੱਚ ਬਣਦੇ ਹੋਏ ਨੇ। ਜੇਕਰ ਜ਼ਿਲ੍ਹਾਵਾਰ ਆਪਾਂ ਗੱਲ ਕਰਦੇ ਹਾਂ ਤਾਂ ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਤਰਨਤਾਰਨ ਸਾਹਿਬ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਚੰਡੀਗੜ੍ਹ, ਮੋਹਾਲੀ ਅਤੇ ਰੋਪੜ ਅਤੇ ਨਾਲ ਲੱਗਦੇ ਹਰਿਆਣੇ ਦੇ ਯਮੁਨਾ ਨਗਰ, ਸਹਾਰਨਪੁਰ ਅਤੇ ਅੰਬਾਲਾ, ਕੁਰੂਕਸ਼ੇਤਰ, ਜੀਂਦ, ਭਵਾਨੀ, ਰੋਹਤਕ, ਇਹਨਾਂ ਭਾਗਾਂ ਤੱਕ ਮੀਂਹ ਪਹੁੰਚ ਕਰ ਸਕਦੇ ਨੇ। ਉੱਤਰੀ ਰਾਜਸਥਾਨ ਦੀ ਗੱਲ ਕਰੀਏ ਜੀ, ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਬੀਕਾਨੇਰ ਅਤੇ ਚੂਰੂ, ਇਹਨਾਂ ਭਾਗਾਂ ਤੱਕ ਵੀ ਮੀਂਹ ਜਿਹੜੇ ਆ ਪਹੁੰਚ ਕਰ ਸਕਦੇ ਨੇ। ਇਸ ਵੇਲੇ ਜੇਕਰ ਗੱਲ ਕਰਦੇ ਹਾਂ ਤਾਂ ਰਾਜਸਥਾਨ ਵਾਲੇ ਪਾਸੇ ਬੱਦਲ ਬਣਿਆ ਹੋਇਆ ਜੋਧਪੁਰ, ਉਦੈਪੁਰ ਦੇ ਲਾਗੇ ਅਤੇ ਉੱਥੇ ਮੀਂਹ ਜਿਹੜੇ ਆ ਦਰਜ ਹੋ ਰਹੇ ਨੇ। ਆਉਂਦੇ ਦਿਨਾਂ ਦੇ ਵਿੱਚ ਇਹਨਾਂ ਜ਼ਿਲ੍ਹਿਆਂ ਦਾ ਨੰਬਰ ਪੰਜਾਬ ਦਾ ਲੱਗ ਸਕਦਾ। ਮਾਲਵੇ ਦੀ ਜੇਕਰ ਗੱਲ ਕਰਦੇ ਹਾਂ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਮੋਗਾ, ਬਠਿੰਡਾ ਅਤੇ ਸ਼੍ਰੀ ਮੁਕਤਸਰ ਸਾਹਿਬ, ਇਹਨਾਂ ਭਾਗਾਂ ਤੱਕ ਵੀ ਮੀਂਹ ਪਹੁੰਚ ਕਰਨਗੇ। ਜੇਕਰ ਲਹਿੰਦੇ ਵਾਲੇ ਪਾਸੇ ਬੱਦਲ ਬਣ ਜਾਂਦਾ ਮਾਲਵੇ ਦੇ ਵਿੱਚ ਤਾਂ ਫਿਰ ਇਹ ਜ਼ਿਲ੍ਹੇ ਆ ਜਿਹੜੇ ਕਵਰ ਹੋ ਸਕਦੇ ਨੇ। ਲੁਧਿਆਣਾ, ਪਟਿਆਲਾ, ਬਰਨਾਲਾ, ਸੰਗਰੂਰ ਅਤੇ ਮਾਨਸਾ, ਇਹਨਾਂ ਭਾਗਾਂ ਦੇ ਵਿੱਚ ਵੀ ਜਿਹੜਾ ਆ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਚਾਂਸ ਬਣੇ ਹੋਏ ਨੇ ਅਤੇ ਬਾਕੀ ਡਿਪੈਂਡ ਕਰਦਾ ਇਹ ਜਿਹੜੇ ਆ ਬੱਦਲਾਂ ਦੇ ਸਪੈਲ ਕਿਹੜੇ ਪਾਸੇ ਬਣਦੇ ਨੇ, ਇਹ ਅਪਡੇਟ ਤੁਹਾਨੂੰ ਅਸੀਂ ਦਿਆਂਗੇ ਲਾਗੇ ਜਾ ਕੇ। ਇੱਕ ਨਜ਼ਰ ਤਾਜ਼ਾ ਅੰਕੜਿਆਂ 'ਤੇ ਲਾ ਲੈਂਦੇ ਹਾਂ ਜੀ, ਜੋ ਜਾਰੀ ਕੀਤੇ ਨੇ ਮੌਸਮ ਵਿਭਾਗ ਨੇ। ਅੱਜ ਦੇ ਲਈ ਜਿਹੜੇ ਅਲਰਟ ਨੇ ਜਾਰੀ ਕੀਤੇ ਗਏ ਨੇ, ਰਾਤ ਅੱਜ ਦੀ ਗਰਮ ਰਹਿਣ ਵਾਲੀ ਆ ਅਤੇ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਵੀ ਅਲਰਟ ਨੇ, ਪਰ ਅੱਜ ਮੀਂਹ ਵਾਲੇ ਸੈੱਲ ਲੱਗਦੇ ਜਾਪ ਨਹੀਂ ਰਹੇ। ਅਗਲੇ ਲਗਾਤਾਰ ਚਾਰ ਪੰਜ ਦਿਨਾਂ ਤੱਕ ਅਲਰਟ ਜਿਹੜੇ ਜਾਰੀ ਕੀਤੇ ਜਾ ਚੁੱਕੇ ਨੇ। ਛੱਬੀ ਸਤਾਈ ਤਰੀਕ ਤੱਕ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਅਲਰਟ ਨੇ, ਪਲੱਸ ਕੁਛ ਭਾਗਾਂ ਦੇ ਵਿੱਚ ਜਿਹੜੀ ਹੈ ਰਾਤਾਂ ਨੂੰ ਟੈਂਪਰੇਚਰ ਤਾਂਹ ਨੂੰ ਜਾ ਸਕਦਾ ਅਤੇ ਇਹ ਜਿਹੜੇ ਟੈਂਪਰੇਚਰ ਤਾਂਹ ਨੂੰ ਜਾ ਰਹੇ ਨੇ, ਇਹਨਾਂ ਤੋਂ ਰਾਹਤ ਜਲਦ ਮਿਲਣ ਵਾਲੀ ਆ ਪੰਜਾਬ ਵਾਸੀਆਂ ਨੂੰ ਅਤੇ ਟੈਂਪਰੇਚਰ ਹੇਠਾਂ ਆਉਣਗੇ। ਜਦੋਂ ਸਪੈਲ ਤਗੜਾ ਲੱਗ ਗਿਆ ਤਾਂ ਫਿਰ ਜਿਹੜੇ ਨੇ ਟੈਂਪਰੇਚਰ ਇੱਕਦਮ ਹੇਠਾਂ ਡਿੱਗਣਗੇ, ਛੱਤੀ ਸੈਂਤੀ ਡਿਗਰੀ 'ਤੇ ਆ ਸਕਦੇ ਨੇ। ਸੋ ਕੁੱਲ ਮਿਲਾ ਕੇ ਜੀ ਆਉਂਦੇ ਦਿਨਾਂ ਦੇ ਵਿੱਚ ਮੀਂਹ ਦੇ ਆਸਾਰ ਬਣੇ ਹੋਏ ਨੇ ਨੱਬੇ ਤੋਂ ਪਚਾਨਵੇਂ ਪਰਸੈਂਟ ਅਤੇ ਮੀਂਹ ਲੱਗਣਗੇ ਜ਼ਰੂਰ। ਕਦੋਂ ਲੱਗਣਗੇ, ਕੱਲ੍ਹ ਲੱਗਦੇ ਆ, ਪਰਸੋਂ ਲੱਗਦੇ ਆ, ਇਹ ਸਾਰਾ ਕੁਛ ਆਪਾਂ ਤੁਹਾਨੂੰ ਅਪਡੇਟ ਆ ਜਿਹੜੀ, ਕਿਉਂਕਿ ਪਹਿਲਾਂ ਅਨੁਮਾਨ ਸਟੀਕ ਅਨੁਮਾਨ ਲਾਇਆ ਨਹੀਂ ਜਾ ਸਕਦਾ, ਇਸ ਲਈ ਉਸੇ ਦਿਨ ਤੁਹਾਨੂੰ ਸਵੇਰ ਦੀ ਵੀਡੀਓ ਦੇ ਵਿੱਚ ਅੰਕੜੇ ਅਸੀਂ ਦੱਸ ਦਿਆ ਕਰਾਂਗੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ ਜੀ।